ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਪੂਰੀ ਦੀ ਪੂਰੀ ਕੋਠੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਸਾਰੀ ਕੋਠੀ ਦੇ ਵਿੱਚ ਵਾਲਪੇਪਰ ਲੱਗਿਆ ਹੋਇਆ। ਬਾਕੀ ਤੁਸੀਂ ਦੇਖੋਗੇ, ਤੁਹਾਨੂੰ ਪਹਿਲੀ ਵਾਰ ਦੇਖਣ ਤੇ ਕੋਠੀ ਹੈ ਜਿਹੜੀ ਪਸੰਦ ਆ ਜੂਗੀ। ਬਾਕੀ ਕੋਠੀ ਦਾ ਜਿੰਨਾ ਵੀ ਸਮਾਨ ਆ, ਸਾਰਾ ਕੁਝ ਇਹਨਾਂ ਨੇ ਨਾਲ ਹੀ ਦੇਣਾ। ਤੇ ਬਾਕੀ ਜਿਹੜੇ ਮਾਲਕ ਨੇ, ਉਹਨਾਂ ਨੇ ਦੱਸਿਆ ਵੀ ਅੱਧਾ ਪਰਿਵਾਰ ਤਾਂ ਪਹਿਲਾਂ ਤੋਂ ਬਾਹਰ ਗਿਆ ਹੋਇਆ, ਬਾਕੀ ਜਿੰਨੇ ਪਰਿਵਾਰ ਦੇ ਮੈਂਬਰ ਹੁਣ ਇੱਥੇ ਰਹਿੰਦੇ ਆ, ਉਹਨਾਂ ਦਾ ਵੀਜ਼ਾ ਆਇਆ ਪਿਆ, ਥੋੜੇ ਦਿਨਾਂ ਤੱਕ ਸਾਰੇ ਬਾਹਰ ਚਲੇ ਜਾਣਗੇ। ਤੇ ਕੋਠੀ ਦੇ ਇੱਥੇ ਕੰਮ ਹੈ ਨਹੀਂ, ਤਾਂ ਕਰਕੇ ਕੋਠੀ ਜਿਹੜੀ ਇਹਨਾਂ ਨੇ ਸੇਲ ਕਰਨੀ ਹੈ ਤੇ ਸਮਾਨ ਨਾਲ। ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 738000 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਅੱਜ ਆਪਾਂ ਇਹ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਮੇਰੇ ਵੱਲੋਂ ਫੁੱਲ ਗਾਰੰਟੀ ਹੈ ਜੀ। ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਜਿਹੜੀ ਇਹਨਾਂ ਦੀ ਇਹ ਕੋਠੀ ਹੈ ਜੀ, 4 ਬਿਸਵੇ ਜਗ੍ਹਾ ਦੇ ਵਿੱਚ ਬਣੀ ਹੋਈ ਆ। 4 ਬਿਸਵੇ ਟੋਟਲ ਜਗ੍ਹਾ ਆਪਾਂ ਨੂੰ ਮਿਲ ਜੂਗੀ ਤੇ ਨਾਲ ਲੱਗਵੀਂ ਇਹਨਾਂ ਦੀ 4 ਬਿਸਵਿਆਂ ਦੀ ਜਗ੍ਹਾ ਹੋਰ ਪਈ ਹੈ ਤੇ ਉਹਦੀ ਵੀ ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਭੇਜੀ ਹੈ, ਉਹਦੀ ਵੀ ਆਪਾਂ ਗੱਲ ਕਰਾਂਗੇ। ਤੇ ਪਹਿਲਾਂ ਤੁਸੀਂ ਪੂਜਾ ਰੂਮ ਦੇਖ ਲਓ, ਬਾਬਾ ਜੀ ਦਾ ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾ ਰੱਖਿਆ। ਜਦੋਂ ਆਪਾਂ ਮੇਨ ਗੇਟ ਵਿੱਚ ਦੀ ਆਉਂਦੇ ਆ ਤਾਂ ਇੱਕ ਪਾਸੇ ਚੁੰਡ 'ਚ ਬਣਾ ਰੱਖਿਆ ਗਾ ਤੇ ਸਾਹਮਣੇ ਫਰੰਟ 'ਚ ਨੀਚੇ ਨੀਚੇ ਇਹਨਾਂ ਨੇ ਟਾਈਲਾਂ ਵੀ ਲਗਵਾ ਰੱਖੀਆਂ। ਬਾਕੀ ਵਿਹੜਾ ਜਿਹੜਾ ਏਰੀਆ ਆਪਾਂ ਨੂੰ ਮਿਲੂਗਾ, ਬਹੁਤ ਖੁੱਲ੍ਹਾ ਡੁੱਲਾ ਵਧੀਆ ਮਿਲੂਗਾ ਜੀ। ਦੋ ਤਿੰਨ ਗੱਡੀਆਂ ਆਰਾਮ ਨਾਲ ਵਿਹੜੇ ਦੇ ਵਿੱਚ ਲੱਗ ਜਾਣਗੀਆਂ। ਬਾਕੀ ਅੰਦਰ ਆਪਾਂ ਪਹੁੰਚ ਗਏ, ਲੋਬੀ ਦਾ ਗੇਟ ਤੁਸੀਂ ਦੇਖ ਹੀ ਲਿਆ ਸੀਗਾ। ਬਾਕੀ ਅੰਦਰੋਂ ਤੁਸੀਂ ਦੇਖ ਲਓ, ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਵਾਲਪੇਪਰ ਕਰਵਾਈ ਹੋਈ ਹੈ। ਜਿੰਨੀਆਂ ਜੋੜੀਆਂ ਲੱਗੀਆਂ ਹੋਈਆਂ, ਸਾਰੀਆਂ ਇਹਨਾਂ ਨੇ ਇੱਕੋ ਜਿਹੀਆਂ ਵਧੀਆ ਲਗਵਾ ਰੱਖੀਆਂ। ਬਾਕੀ ਡਰਾਇੰਗ ਰੂਮ ਤੋਂ ਲੈ ਕੇ ਕਿਚਨ ਵਗੈਰਾ ਸਾਰਾ ਕੰਮ ਇਹਨਾਂ ਨੇ ਟੋਟਲ ਕਰਵਾ ਰੱਖਿਆ ਸੀ। ਤੇ ਤੁਸੀਂ ਦੇਖੋ ਜੀ, ਸਾਰਾ ਕੰਮ ਆਪਾਂ ਨੂੰ ਵਧੀਆ ਕੀਤਾ ਕਰਾਇਆ ਮਿਲੂਗਾ, ਕੋਈ ਆਪਾਂ ਨੂੰ ਮੁਰੰਮਤ ਕੁਛ ਨਹੀਂ ਕਰਵਾਉਣ ਦੀ ਲੋੜ ਪੈਣੀ। ਖਰੀਦਣ ਤੋਂ ਬਾਅਦ ਸਿੱਧਾ ਸਮਾਨ ਰੱਖਣਾ ਜੀ। ਜੇ ਸਮਾਨ ਵਿੱਚ ਲੈਣਾ ਤਾਂ ਸਮਾਨ ਰੱਖਣ ਦੀ ਵੀ ਲੋੜ ਹੈ ਨਹੀਂ, ਇਹਨਾਂ ਨੇ ਪੂਰਾ ਡੈਕੋਰੇਟ ਕਰ ਹੀ ਰੱਖਿਆ ਜੀ ਸਮਾਨ ਵਗੈਰਾ। ਬਾਕੀ ਸੋਫੇ ਦੇਖ ਲਓ ਤੇ ਵਾਲਪੇਪਰ ਵਗੈਰਾ ਦੇਖ ਲਓ, ਸਾਰਾ ਕੁਝ ਇਹਨਾਂ ਨੇ ਨਾਲ ਦੇਣਾ ਜੀ। ਤੇ ਕੋਠੀ ਦੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ, 4 ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੁਸੀਂ ਡਰਾਇੰਗ ਏਰੀਆ ਦੇਖ ਹੀ ਲਿਆ। ਬਾਕੀ ਨੀਚੇ ਜੇ ਆਪਾਂ ਗੱਲ ਕਰੀਏ ਫਰਸ਼ ਦੀ, ਤਾਂ ਇਹਨਾਂ ਨੇ ਸਾਰੇ ਕਿਤੇ ਫਲੋਰ ਟਾਈਲਾਂ ਲਗਵਾ ਰੱਖੀਆਂ। ਤੇ ਆਹ ਜਿਹੜਾ ਕਮਰਾ ਸੀ, ਤੁਸੀਂ ਦੇਖੋ ਬਹੁਤ ਸੋਹਣਾ ਤਿਆਰ ਹੋਇਆ, ਇਹਦੇ ਵਿੱਚ ਏਸੀ ਲੱਗਿਆ ਹੋਇਆ ਤੇ LCD ਤੇ LCD panel ਤੇ ਉੱਪਰ ਪੱਖੇ, ਵਾਲਪੇਪਰ ਦੇਖ ਲਓ, ਬਹੁਤ ਵਧੀਆ ਜੀ। ਸਾਰਾ ਕੰਮ ਟੋਟਲ ਇਸ ਰੂਮ ਦਾ ਇਹਨਾਂ ਨੇ ਬਹੁਤ ਸੋਹਣਾ ਕਰਵਾਇਆ ਹੋਇਆ। ਤੇ ਮਾਲਕ ਨੇ ਕਿਹਾ ਜਿਹੜਾ ਇਸ ਕਮਰੇ ਦੇ ਵਿੱਚ ਸਮਾਨ ਤੁਸੀਂ ਦੇਖਿਆ, AC, LCD ਜੋ ਵੀ ਸਮਾਨ ਦੇਖਿਆ, ਇਹਨਾਂ ਨੇ ਜਿਹੜੀ ਕੋਠੀ ਦੀ ਡਿਮਾਂਡ ਕੀਤੀ ਹੈ 26 ਲੱਖ ਰੁਪਈਆ ਕਿਹਾ ਜੀ। ਪਿਛਲੇ ਕਮਰੇ ਦਾ ਸਮਾਨ, ਬੈੱਡ ਤੇ ਜੋ ਵੀ ਕੁਝ ਦੇਖਿਆ ਜੀ, ਉਹਦਾ ਵਿੱਚ 26 ਲੱਖ ਦੇ ਦੇਣਾ। ਬਾਕੀ ਜਿੰਨਾ ਤੁਸੀਂ ਸਮਾਨ ਦੇਖੋਗੇ, ਜਿਵੇਂ ਕਿ ਇਸ ਕਮਰੇ ਦੇ ਵਿੱਚ ਪਿਆ ਬੈੱਡ ਪਿਆਗਾ, ਪਰਾਂ ਸੋਫੇ ਦੇਖੇ, ਉਹ ਇਹਨਾਂ ਨੇ 26 ਲੱਖ ਦੇ ਵਿੱਚ ਨਹੀਂ ਦੇਣੇ। ਉਹ ਮਾਲਕ ਕਹਿੰਦੇ ਆ ਵੀ ਬਹਿ ਕੇ ਐਡਜਸਟਮੈਂਟ ਕਰ ਲਾਂਗੇ। ਜਿੰਨਾ ਵੀ ਤੁਸੀਂ ਦੇਖੋਗੇ, ਜਿਵੇਂ ਕਿ ਆਹ ਕਮਰੇ ਦਾ ਸਮਾਨ ਹੈ, ਉਹ ਬਹਿ ਕੇ ਹੋ ਜਾਊਗਾ। ਤੇ ਪਿੱਛੇ ਜਿਹੜਾ ਜਿਵੇਂ ਕਿ ਬੱਚਿਆਂ ਵਾਲੀ ਅਲਮਾਰੀ ਸੀਗੀ, ਇੱਕ ਹੋਰ ਅਲਮਾਰੀ ਸੀਗੀ, ਬੈੱਡ ਸੀਗਾ, AC ਸੀਗਾ, LCD, LCD panel, ਉਹ ਕੁਛ 26 ਲੱਖ ਦੇ ਵਿੱਚ ਹੀ ਦੇਣੇਗਾ। ਬਾਕੀ ਤੁਸੀਂ ਮਾਲਕ ਨੂੰ ਫੋਨ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ, ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾ ਦੇਣਗੇ। ਬਾਕੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਤੇ ਵੀ ਇਹਨਾਂ ਨੇ ਸ਼ਾਇਦ ਵਾਲਪੇਪਰ ਰੱਖ ਰੱਖਿਆ ਹੈ। ਤੇ ਉੱਪਰ ਜਿਹੜੀ ਛੱਤ ਆਪਾਂ ਨੂੰ ਮਿਲੂਗੀ ਸਾਰੀ ਪੱਕੀ ਕੀਤੀ ਕਰਾਈ ਮਿਲੂਗੀ ਜੀ। ਬਾਕੀ 4 ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਆਸੇ-ਪਾਸੇ ਤੁਹਾਨੂੰ ਮੈਂ ਦਿਖਾ ਦਿੰਦਾ ਤੇ ਸਾਹਮਣੇ ਇਹਨਾਂ ਨੂੰ ਸੜਕ ਲੱਗਦੀ ਹੈ ਜੀ। ਸੜਕ ਤੋਂ ਕੋਈ ਜ਼ਿਆਦਾ ਦੂਰੀ ਨਹੀਂ ਹੈਗੀ ਇਹਨਾਂ ਦੀ ਕੋਠੀ ਦੀ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਚੈੱਕ ਕਰ ਲਓ, ਵਧੀਆ ਕੋਠੀ ਹੈ ਜੀ। ਬਾਕੀ ਜਿਹੜੀ ਨਾਲ ਲੱਗਵੀਂ ਇਹਨਾਂ ਦੀ ਥਾਂ ਹੈ, ਉਹ ਵੀ 4 ਬਿਸਵੇ ਹੈ, ਉਹ ਵੀ ਵਧੀਆ ਹੈਗੀ। ਤੇ ਉਹਦੀ ਵੀ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੈ, ਉਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ। ਬਾਕੀ ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਲਈ ਤੇ ਆਹ ਆ ਗਈ ਜੀ ਨਾਲ ਲੱਗਵੀਂ ਇਹਨਾਂ ਦੀ ਥਾਂ। ਆਪਾਂ ਨੀਚਿਓਂ ਵੀ ਸਾਰਾ ਕੁਝ ਦੇਖਾਂਗੇ। ਇਹਨਾਂ ਨੇ ਕਮਰੇ ਬਣਾ ਰੱਖਿਆ ਜੀ, ਇੱਕ ਸ਼ਾਇਦ ਕਮਰਾ ਬਣਿਆ ਹੋਇਆ ਤੇ ਪਸ਼ੂਆਂ ਵਾਸਤੇ, ਤੂੜੀ ਵਾਸਤੇ ਸਾਰਾ ਕੁਝ ਬਣਾ ਰੱਖਿਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਉਧਰ ਪਰਲੀ ਸਾਈਡ ਤੇ ਉਹਦੀ ਆਪਾਂ ਪੂਰੀ ਗੱਲ ਕਰਦੇ ਹਾਂ ਜਿਹੜੀ ਨਾਲ ਲੱਗਵੀਂ ਥਾਂ ਹੈ। ਸਾਹਮਣੇ ਜਿਹੜੀ ਸੜਕ ਹੈ, ਜਿਹੜੀ ਗੱਡੀ ਜਾ ਰਹੀ ਹੈ, ਉਹ ਤੋਂ ਕਿੰਨੀ ਕੁ ਦੂਰੀ ਹੈ ਤੁਸੀਂ ਆਪ ਹੀ ਦੇਖ ਲਓ। ਵਧੀਆ ਇਹਨਾਂ ਨੂੰ ਸੜਕ ਲੱਗਦੀ ਹੈ, ਫਰੰਟ 'ਚ ਗਲੀ ਲੱਗਦੀ ਹੈ ਤੇ ਮੇਨ ਗੇਟ ਦੋਵਾਂ ਨੂੰ ਬਹੁਤ ਵਧੀਆ ਲੱਗੇ ਹੋਏ ਨੇ। ਆ ਵੀ ਜਗ੍ਹਾ 4 ਬਿਸਵੇ ਹੈ, ਕਾਫੀ ਪੌਦੇ ਇਹਨਾਂ ਨੇ ਇੱਥੇ ਲਾ ਰੱਖਿਆ। ਜਿਹੜਾ ਬਹਿੜ ਹੈ ਜੀ, ਉਹਦੇ ਵਿੱਚ ਇੱਟਾਂ ਵਗੈਰਾ ਇਹਨਾਂ ਨੇ ਲਾ ਰੱਖੀਆਂ ਤੇ ਨਾਲ ਲੱਗਵੀਂ ਥਾਂ ਹੈ, ਵਧੀਆ। ਕੋਈ ਗੱਡੀ ਗੁੱਡੀ ਹੈਗੀ ਹੈ, ਮੋਟਰਸਾਈਕਲ, ਉਹ ਤਾਂ ਇੱਧਰ ਹੀ ਖੜ੍ਹ ਜਾਂਦਾ ਤੇ ਆਪਣੀ ਕੋਠੀ ਹੈ ਜਿਹੜੀ ਉਹ ਖਾਲੀ ਦੀ ਖਾਲੀ ਰਹਿ ਜੂਗੀ, ਮਤਲਬ ਕਿ ਵਿਹੜੇ ਦੇ ਵਿੱਚ ਭੀੜ ਭੜੱਕਾ ਜਿਹਾ ਨਹੀਂ ਹੋਣਾ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਓ ਜੀ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ ਤੇ ਉਹ ਕੋਠੀ ਦੀ ਡਿਮਾਂਡ ਸੀਗੀ। ਜੇ ਆਪਾਂ ਇੱਧਰਲੀ ਥਾਂ ਦੀ ਗੱਲ ਕਰੀਏ ਤਾਂ ਇਹਦੀ ਅਲੱਗ ਤੋਂ ਡਿਮਾਂਡ ਇਹਨਾਂ ਨੇ ਰੱਖੀ ਹੈ। ਆਹ ਜਿਹੜੀ ਜਗ੍ਹਾ ਇਹਦੀ ਡਿਮਾਂਡ 14 ਲੱਖ ਰੁਪਈਆ ਇਹਨਾਂ ਨੇ ਰੱਖੀ ਹੈ। ਉਹ 26 ਲੱਖ ਰੁਪਈਆ ਦੀ ਕੋਠੀ ਵਿੱਚ ਸਮਾਨ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਤੇ 14 ਲੱਖ ਰੁਪਈਆ ਇਹਦੀ ਡਿਮਾਂਡ ਆ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪਿੰਡ ਹੰਸ ਕਲਾਂ ਇਹਨਾਂ ਦਾ ਪਿੰਡ ਹੈ, ਡਿਸਟ੍ਰਿਕਟ ਲੁਧਿਆਣਾ, ਜਗਰਾਉਂ, ਪੰਜਾਬ। ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਜਾ ਕੇ ਕੋਠੀ ਦੇਖਣੀ ਹੈ, ਕੋਈ ਵੀ ਗੱਲਬਾਤ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਤੁਸੀਂ ਮਾਲਕ ਤੋਂ ਮਤਲਬ ਕਿ ਜਾਣਕਾਰੀ ਲੈ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪਹਿਲਾਂ ਮੈਂ ਸਕਰੀਨ ਤੇ ਦੋ ਤਿੰਨ ਵਾਰੀ ਦੇ ਦਿੱਤਾ ਜੀ। ਨੰਬਰ ਹੈ 7901931039। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ, 7901931039। ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਆਪੇ ਕਰ ਲਿਓ ਜੀ। ਬਾਕੀ ਪੂਰੀ ਆਪਾਂ ਗੱਲ ਕਰ ਹੀ ਲਈ ਜੀ, ਕੋਠੀ ਵੀ ਤੁਸੀਂ ਦੇਖ ਲਈ ਤੇ ਨਾਲ ਲੱਗਵੀਂ ਥਾਂ ਵੀ ਦੇਖ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, Subscribe ਜ਼ਰੂਰ ਕਰ ਦਿਓ ਚੈਨਲ ਨੂੰ ਇਸੇ ਤਰ੍ਹਾਂ ਦੀ ਨਵੀਂ ਵੀਡੀਓ ਦੇਖਣ ਵਾਸਤੇ। Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਕਿਸੇ ਵੀ ਵੇਲੇ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੇ ਤੁਸੀਂ ਚੈਨਲ ਨੂੰ Subscribe ਕੀਤਾ ਹੋਊਗਾ। ਤੇ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਹੀ ਲਿਆ ਹੋਊਗਾ। ਜੇ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖ ਕੇ ਰੱਖਦੇ ਆਪਾਂ 73800 ਪੂਰਾ 26173। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਆਪਣਾ ਨਹੀਂ ਹੁੰਦਾ ਜੀ। ਬਾਕੀ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਕਿੰਨੇ ਰੇਟ ਦੇ ਵਿੱਚ ਕਿਹੋ ਜਿਹੀ ਕੋਠੀ, ਘਰ, ਮਕਾਨ ਤੁਹਾਨੂੰ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਪਹੁੰਚ ਜਾਵਾਂਗੇ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਜਰੂਰ ਦੱਸਿਓ ਮੈਨੂੰ, ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ। ਤੇ ਕਿਸੇ ਕੋਲੇ ਕੋਠੀ, ਘਰ, ਮਕਾਨ ਹੈ ਵੇਚਣ ਵਾਸਤੇ ਭੇਜਿਓ ਆਪਣੇ ਕੋਲੇ, ਫਰੀ ਚ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਕਰੋ ਕਮੈਂਟ, ਕਰੋ ਲਾਈਕ ਤੇ ਮਿਲਦੇ ਹਾਂ ਛੇਤੀ। ਜਿਹਨੂੰ ਪਸੰਦ ਆਈ ਹੈ ਕੋਠੀ ਤਾਂ ਜਾ ਕੇ ਤੁਸੀਂ ਮਾਲਕ ਨਾਲ ਕਰੋ ਗੱਲਬਾਤ।